ਸਤਿ ਸ਼੍ਰੀ ਅਕਾਲ ਪੰਜਾਬੀਓ, ਅੱਜ ਅਸੀਂ ਗੱਲ ਕਰਾਂਗੇ ਕਿ ਸੰਨ 2025 ਵਿੱਚ ਕੈਨੇਡਾ ਦੇ ਪੈਨਸ਼ਨ ਨਿਯਮ ਕਿਵੇਂ ਬਦਲ ਰਹੇ ਹਨ। ਫਿਲਹਾਲ 'ਚ ਕੈਨੇਡਾ ਸਰਕਾਰ ਨੇ ਪੈਨਸ਼ਨ ਪਲਾਨ 'ਚ ਵੱਡੇ ਬਦਲਾਵ ਕੀਤੇ ਹਨ। ਇਹਨਾਂ ਦਾ ਕੀ ਨੁਕਸਾਨ ਤੇ ਕੀ ਫਾਇਦਾ ਹੋਵੇਗਾ, ਅੱਜ ਅਸੀਂ ਤੁਹਾਨੂੰ ਪੂਰਾ ਡਿਟੇਲ 'ਚ ਸਮਝਾਵਾਂਗੇ। ਹਰ ਇੱਕ ਜਾਣਕਾਰੀ ਬਹੁਤ ਜ਼ਰੂਰੀ ਹੈ, ਇਸ ਲਈ ਵੀਡੀਓ ਨੂੰ ਐਂਡ ਤੱਕ ਦੇਖਣਾ ਬਹੁਤ ਜ਼ਰੂਰੀ ਹੈ। ਇਹ ਜਾਣਕਾਰੀ ਹੈ Canada pension plan, old age security ਅਤੇ ਗਰੰਟੀਡ ਇਨਕਮ ਸਪਲੀਮੈਂਟ ਬਾਰੇ। ਆਓ ਸਮਝੀਏ ਕਿ ਇਹ ਤੁਹਾਡੇ ਲਈ ਕਿਵੇਂ ਕੰਮ ਕਰਦਾ ਹੈ। ਇਸ ਨੂੰ ਆਸਾਨ ਭਾਸ਼ਾ 'ਚ ਸਮਝਣ ਲਈ ਤੁਹਾਨੂੰ ਇੱਕ ਉਦਾਹਰਨ ਨਾਲ ਸਮਝਾਉਂਦੇ ਹਾਂ। ਗੁਰਪ੍ਰੀਤ ਕੌਰ ਇੱਕ 64 ਸਾਲ ਦੀ ਔਰਤ ਹੈ ਜੋ ਹੈਲੀਫੈਕਸ ਵਿੱਚ ਰਹਿੰਦੀ ਹੈ। ਉਸ ਨੂੰ ਸਰਵਿਸ ਕੈਨੇਡਾ ਤੋਂ ਇੱਕ ਚਿੱਠੀ ਮਿਲੀ। ਇਸ ਚਿੱਠੀ ਵਿੱਚ ਦੱਸਿਆ ਗਿਆ ਕਿ ਸੰਨ 2025 ਵਿੱਚ ਪੈਨਸ਼ਨ ਨਿਯਮ ਬਦਲ ਰਹੇ ਹਨ। ਗੁਰਪ੍ਰੀਤ ਕੌਰ ਨੇ ਸਾਲਾਂ ਤੱਕ ਰੈਸਟੋਰੈਂਟ ਵਿੱਚ ਕੰਮ ਕੀਤਾ, ਦੋ ਬੱਚੇ ਪਾਲੇ ਅਤੇ ਹੁਣ ਰਿਟਾਇਰ ਹੋਣ ਦੀ ਸੋਚ ਰਹੀ ਹੈ। ਉਸ ਨੂੰ ਇਹ ਜਾਣ ਕੇ ਚੰਗਾ ਲੱਗਾ ਕਿ ਇਹ ਨਵੇਂ ਨਿਯਮ ਉਸ ਦੀ ਮਦਦ ਕਰ ਸਕਦੇ ਹਨ। ਪਹਿਲਾਂ ਗੱਲ ਕਰੀਏ ਕੈਨੇਡਾ ਪੈਨਸ਼ਨ ਪਲਾਨ ਬਾਰੇ, ਜਿਸ ਨੂੰ CPP ਕਹਿੰਦੇ ਹਨ। ਇਹ ਉਹ ਪੈਸਾ ਹੈ ਜੋ ਤੁਸੀਂ ਕੰਮ ਕਰਦੇ ਸਮੇਂ ਬਚਾਇਆ। ਜੇ ਤੁਸੀਂ ਕੈਨੇਡਾ ਵਿੱਚ ਕੰਮ ਕੀਤਾ ਅਤੇ CPP ਵਿੱਚ ਪੈਸਾ ਪਾਇਆ, ਤਾਂ ਤੁਸੀਂ ਇਸ ਨੂੰ ਵਾਪਸ ਪਾ ਸਕਦੇ ਹੋ। ਸੰਨ 2025 ਵਿੱਚ ਸਰਕਾਰ ਇਸ ਨੂੰ ਵਧਾ ਰਹੀ ਹੈ ਤਾਂ ਕਿ ਤੁਹਾਨੂੰ ਹੋਰ ਪੈਸਾ ਮਿਲੇ। ਜੇ ਤੁਸੀਂ 60 ਸਾਲ ਦੇ ਹੋ ਅਤੇ ਇੱਕ ਵਾਰ ਵੀ CPP ਵਿੱਚ ਪੈਸਾ ਪਾਇਆ, ਤਾਂ ਤੁਸੀਂ ਸ਼ੁਰੂ ਕਰ ਸਕਦੇ ਹੋ। ਪਰ ਇਹ ਸੋਚਣਾ ਜ਼ਰੂਰੀ ਹੈ ਕਿ ਕਦੋਂ ਸ਼ੁਰੂ ਕਰਨਾ ਹੈ। ਗੁਰਪ੍ਰੀਤ ਕੌਰ ਸੋਚਦੀ ਹੈ ਕਿ ਜੇ ਉਹ 60 ਸਾਲ ਦੀ ਉਮਰ ਵਿੱਚ ਸ਼ੁਰੂ ਕਰਦੀ ਹੈ, ਤਾਂ ਉਸ ਨੂੰ ਹਰ ਮਹੀਨੇ 65 ਸਾਲ ਤੋਂ ਪਹਿਲਾਂ 100 ਵਿੱਚੋਂ 60 ਹਿੱਸੇ ਘੱਟ ਪੈਸਾ ਮਿਲੇਗਾ। ਇਸ ਦਾ ਮਤਲਬ ਹੈ ਕਿ 60 ਸਾਲ ਵਿੱਚ ਸ਼ੁਰੂ ਕਰਨ ਨਾਲ 100 ਵਿੱਚੋਂ 36 ਹਿੱਸੇ ਘੱਟ ਪੈਸਾ ਮਿਲੇਗਾ। ਪਰ ਜੇ ਉਹ 70 ਸਾਲ ਤੱਕ ਇੰਤਜ਼ਾਰ ਕਰੇ, ਤਾਂ 65 ਤੋਂ ਬਾਅਦ ਹਰ ਮਹੀਨੇ 100 ਵਿੱਚੋਂ 7 ਹਿੱਸੇ ਵਾਧਾ ਹੋਵੇਗਾ, ਜੋ 100 ਵਿੱਚੋਂ 42 ਹਿੱਸੇ ਜ਼ਿਆਦਾ ਬਣ ਜਾਂਦਾ ਹੈ। ਸੰਨ 2025 ਵਿੱਚ ਜੇ ਤੁਸੀਂ 65 ਸਾਲ ਦੇ ਹੋ ਅਤੇ ਬਹੁਤ ਪੈਸਾ ਪਾਇਆ, ਤਾਂ ਤੁਹਾਨੂੰ ਹਰ ਮਹੀਨੇ $1533 ਮਿਲ ਸਕਦੇ ਹਨ। ਜ਼ਿਆਦਾਤਰ ਲੋਕਾਂ ਨੂੰ ਔਸਤਨ $881 ਅਤੇ 40 ਸੈਂਟ ਮਿਲਦੇ ਹਨ। ਗੁਰਪ੍ਰੀਤ ਕੌਰ ਇਸ ਨਾਲ ਕਰਿਆਨਾ ਖਰੀਦ ਸਕਦੀ ਹੈ, ਬਿੱਲ ਭਰ ਸਕਦੀ ਹੈ ਜਾਂ ਆਪਣੇ ਪੋਤੇ-ਪੋਤੀਆਂ ਨੂੰ ਕੋਈ ਖਿਡੌਣਾ ਦੇ ਸਕਦੀ ਹੈ। ਵੀਡੀਓ ਪਸੰਦ ਆ ਰਹੀ ਹੈ ਤਾਂ ਹੁਣੇ ਲਾਈਕ ਬਟਨ ਦਬਾ ਦਿਓ, ਇਸ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ ਹੈ। ਸਰਕਾਰ ਨੇ ਸੰਨ 2019 ਵਿੱਚ CPP ਨੂੰ ਬਿਹਤਰ ਕਰਨਾ ਸ਼ੁਰੂ ਕੀਤਾ। ਹੁਣ ਸੰਨ 2025 ਵਿੱਚ ਇਹ ਤੁਹਾਡੀ ਕਮਾਈ ਦਾ 100 ਵਿੱਚੋਂ 33% ਵਾਪਸ ਦਿੰਦਾ ਹੈ। ਇਸ ਸਾਲ ਸਰਕਾਰ ਨੇ ਇਸ ਨੂੰ 0.6% ਵਧਾਉਣ ਦਾ ਫੈਸਲਾ ਕੀਤਾ ਹੈ, ਕਿਉਂਕਿ ਚੀਜ਼ਾਂ ਮਹਿੰਗੀਆਂ ਹੋ ਰਹੀਆਂ ਹਨ। ਜੇ ਤੁਸੀਂ ਪਹਿਲਾਂ ਹੀ CPP ਲੈ ਰਹੇ ਹੋ, ਤਾਂ ਇਹ ਵਾਧਾ ਆਪਣੇ ਆਪ ਮਿਲ ਜਾਵੇਗਾ। ਜੇ ਤੁਸੀਂ ਬਹੁਤ ਕਮਾਇਆ ਅਤੇ ਪੂਰਾ ਪੈਸਾ ਪਾਇਆ, ਤਾਂ $1533 ਮਿਲ ਸਕਦੇ ਹਨ। ਜੇ ਤੁਸੀਂ ਥੋੜਾ ਕੰਮ ਕੀਤਾ ਜਾਂ ਬੱਚੇ ਪਾਲਣ ਲਈ ਸਮਾਂ ਲਿਆ, ਤਾਂ ਵੀ ਤੁਹਾਨੂੰ ਕੁਝ ਮਿਲੇਗਾ। ਇੱਕ ਖਾਸ ਤਰੀਕਾ ਹੈ ਜਿਸ ਨੂੰ ਪੋਸਟ ਰਿਟਾਇਰਮੈਂਟ ਬੈਨੀਫਿਟ ਕਹਿੰਦੇ ਹਨ, ਜੋ ਤੁਹਾਡਾ ਪੈਸਾ ਹੋਰ ਵਧਾ ਸਕਦਾ ਹੈ। ਹੁਣ ਗੱਲ ਕਰੀਏ ਓਲਡ ਏਜ ਸਿਕਿਉਰਿਟੀ ਬਾਰੇ, ਜਿਸ ਨੂੰ OAS ਕਹਿੰਦੇ ਹਨ। ਇਹ ਸਰਕਾਰ ਦੀ ਮਦਦ ਹੈ 65 ਸਾਲ ਅਤੇ ਇਸ ਤੋਂ ਵੱਡੇ ਲੋਕਾਂ ਲਈ। ਇਸ ਲਈ ਕੰਮ ਕਰਨ ਦੀ ਲੋੜ ਨਹੀਂ। ਤੁਹਾਡੀ ਉਮਰ, ਕੈਨੇਡਾ ਵਿੱਚ ਰਹਿਣ ਦਾ ਸਮਾਂ ਅਤੇ ਕਿੰਨਾ ਕਮਾਉਂਦੇ ਹੋ, ਇਹ ਮਹੱਤਵਪੂਰਨ ਹੈ। ਪੂਰਾ OAS ਪਾਉਣ ਲਈ ਤੁਹਾਨੂੰ 18 ਸਾਲ ਤੋਂ ਬਾਅਦ ਕੈਨੇਡਾ ਵਿੱਚ 40 ਸਾਲ ਰਹਿਣਾ ਚਾਹੀਦਾ ਹੈ। ਜੇ ਤੁਸੀਂ 10 ਸਾਲ ਰਹੇ ਤਾਂ ਤੁਹਾਨੂੰ ਥੋੜਾ ਮਿਲ ਸਕਦਾ ਹੈ। ਜੇ ਤੁਸੀਂ ਕਿਸੇ ਹੋਰ ਦੇਸ਼ ਵਿੱਚ ਰਹੇ ਤਾਂ ਵੀ ਕੁਝ ਨਿਯਮਾਂ ਨਾਲ ਤੁਸੀਂ ਪਾ ਸਕਦੇ ਹੋ। ਅਪ੍ਰੈਲ ਤੋਂ ਜੂਨ ਸਨ 2025 ਵਿੱਚ 65 ਤੋਂ 64 ਸਾਲ ਦੇ ਲੋਕਾਂ ਨੂੰ ਹਰ ਮਹੀਨੇ $727 ਮਿਲ ਸਕਦੇ ਹਨ। ਜੇ ਤੁਸੀਂ 75 ਸਾਲ ਜਾਂ ਇਸ ਤੋਂ ਵੱਡੇ ਹੋ ਤਾਂ $800 ਮਿਲਦੇ ਹਨ। 65 ਤੋਂ 64 ਸਾਲ ਦੇ ਲੋਕਾਂ ਲਈ ਜੇ ਕਮਾਈ $1,51,688 ਤੱਕ ਪਹੁੰਚੇ ਤਾਂ OAS ਖਤਮ ਹੋ ਜਾਂਦਾ ਹੈ। 75 ਸਾਲ ਅਤੇ ਵੱਡਿਆਂ ਲਈ ਇਹ $1,57,490 ਹੈ। ਅੱਗੇ ਗੱਲ ਕਰੀਏ ਗਰੰਟੀਡ ਇਨਕਮ ਸਪਲੀਮੈਂਟ ਬਾਰੇ, ਜਿਸ ਨੂੰ GIS ਕਹਿੰਦੇ ਹਨ। ਇਹ ਉਹਨਾਂ ਲਈ ਹੈ ਜਿਨ੍ਹਾਂ ਕੋਲ OAS ਹੈ ਅਤੇ ਘੱਟ ਕਮਾਉਂਦੇ ਹਨ। ਇਹ ਪੈਸਾ ਟੈਕਸ ਤੋਂ ਮੁਕਤ ਹੈ ਅਤੇ ਗੁਰਪ੍ਰੀਤ ਕੌਰ ਵਰਗੇ ਲੋਕਾਂ ਦੀ ਮਦਦ ਕਰਦਾ ਹੈ। ਇਸ ਲਈ ਤੁਹਾਨੂੰ OAS ਲੈਣਾ ਚਾਹੀਦਾ ਹੈ, ਕੈਨੇਡਾ ਵਿੱਚ ਰਹਿਣਾ ਚਾਹੀਦਾ ਹੈ। ਸੰਨ 2025 ਵਿੱਚ ਜੇ ਤੁਸੀਂ ਇਕੱਲੇ ਹੋ, ਵਿਧਵਾ ਹੋ ਜਾਂ ਤਲਾਕਸ਼ੁਦਾ ਹੋ ਅਤੇ ਤੁਹਾਡੀ ਕਮਾਈ $22,650 ਤੋਂ ਘੱਟ ਹੈ, ਤਾਂ ਤੁਹਾਨੂੰ ਹਰ ਮਹੀਨੇ $1088 ਮਿਲ ਸਕਦੇ ਹਨ। ਜੇ ਤੁਸੀਂ ਵਿਆਹੇ ਹੋ ਜਾਂ ਸਬੰਧ ਵਿੱਚ ਹੋ ਅਤੇ ਦੋਵੇਂ OAS ਲੈਂਦੇ ਹੋ, ਤਾਂ ਹਰ ਇੱਕ ਨੂੰ $664 ਅਤੇ 23 ਸੈਂਟ ਮਿਲ ਸਕਦੇ ਹਨ ਜੇ ਤੁਹਾਡੀ ਸਾਂਝੀ ਕਮਾਈ $29,136 ਤੋਂ ਘੱਟ ਹੈ। ਜੇ ਤੁਹਾਡਾ ਜੀਵਨ ਸਾਥੀ OAS ਨਹੀਂ ਲੈਂਦਾ ਤਾਂ ਤੁਸੀਂ $1088 ਪਾ ਸਕਦੇ ਹੋ ਜੇ ਸਾਂਝੀ ਕਮਾਈ $52,896 ਤੋਂ ਘੱਟ ਹੈ। ਗੁਰਪ੍ਰੀਤ ਕੌਰ ਇਸ ਨਾਲ ਕਰਿਆਨਾ, ਦਵਾਈ ਜਾਂ ਆਪਣੇ ਪੋਤੇ-ਪੋਤੀਆਂ ਲਈ ਕੁਝ ਖਰੀਦ ਸਕਦੀ ਹੈ। ਪਰ ਸਾਵਧਾਨ ਰਹੋ, ਹਰ ਜੁਲਾਈ ਵਿੱਚ ਸਰਕਾਰ ਪਿਛਲੇ ਸਾਲ ਦੀ ਕਮਾਈ ਦੇਖਦੀ ਹੈ। ਜੇ ਤੁਸੀਂ ਹੋਰ ਕਮਾਉਂਦੇ ਹੋ ਤਾਂ GIS ਘੱਟ ਹੋ ਸਕਦਾ ਹੈ। ਇਹ ਸਾਰੇ ਪੈਸੇ CPP, OAS ਅਤੇ GIS ਹਰ ਮਹੀਨੇ ਦੇ ਆਖਰੀ ਹਫ਼ਤੇ ਵਿੱਚ ਤੁਹਾਡੇ ਬੈਂਕ ਖਾਤੇ ਜਾਂ ਡਾਕ ਰਾਹੀਂ ਆਉਂਦੇ ਹਨ। ਜੇ ਤੁਸੀਂ ਚੈੱਕ ਚਾਹੁੰਦੇ ਹੋ ਤਾਂ ਇਸ ਵਿੱਚ ਕੁਝ ਦਿਨ ਲੱਗਦੇ ਹਨ। CPP ਅਤੇ OAS ਉੱਤੇ ਟੈਕਸ ਲੱਗਦਾ ਹੈ, ਪਰ GIS tax ਤੋਂ ਮੁਕਤ ਹੈ। ਕਦੇ-ਕਦੇ ਛੁੱਟੀਆਂ ਕਰਕੇ ਤਾਰੀਖ ਬਦਲ ਸਕਦੀ ਹੈ, ਇਸ ਲਈ ਸਰਵਿਸ ਕੈਨੇਡਾ ਜਾਂ ਮਾਈ ਸਰਵਿਸ ਕੈਨੇਡਾ ਖਾਤਾ ਚੈੱਕ ਕਰੋ। ਇਹ ਖਾਤਾ ਆਨਲਾਈਨ ਹੈ ਅਤੇ ਤੁਸੀਂ ਇਸ ਨਾਲ ਪੈਸੇ ਦੀ ਜਾਣਕਾਰੀ ਦੇਖ ਸਕਦੇ ਹੋ, ਬੈਂਕ ਦਾ ਵੇਰਵਾ ਬਦਲ ਸਕਦੇ ਹੋ ਜਾਂ ਅਰਜ਼ੀ ਦੇ ਸਕਦੇ ਹੋ। CPP ਪਾਉਣ ਲਈ ਤੁਸੀਂ ਕੈਨੇਡਾ ਵਿੱਚ ਕੰਮ ਕੀਤਾ ਹੋਣਾ ਚਾਹੀਦਾ ਹੈ ਅਤੇ CPP ਵਿੱਚ ਪੈਸਾ ਪਾਇਆ ਹੋਣਾ ਚਾਹੀਦਾ ਹੈ। ਤੁਹਾਨੂੰ ਕਿੰਨਾ ਮਿਲਦਾ ਹੈ, ਇਹ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਕਿੰਨਾ ਕਮਾਇਆ, ਕਿੰਨੇ ਸਾਲ ਕੰਮ ਕੀਤਾ ਅਤੇ ਕਦੋਂ ਸ਼ੁਰੂ ਕਰਦੇ ਹੋ। ਮਾਈ ਸਰਵਿਸ ਕੈਨੇਡਾ ਰਾਹੀਂ ਆਨਲਾਈਨ ਜਾਂ ਡਾਕ ਨਾਲ ਅਰਜ਼ੀ ਦਿਓ। ਇਸ ਨੂੰ 6 ਮਹੀਨੇ ਪਹਿਲਾਂ ਸ਼ੁਰੂ ਕਰੋ। OAS ਲਈ ਤੁਸੀਂ 65 ਸਾਲ ਜਾਂ ਵੱਡੇ ਹੋਣੇ ਚਾਹੀਦੇ ਹੋ, ਕੈਨੇਡਾ ਦੇ ਨਾਗਰਿਕ ਜਾਂ ਕਾਨੂੰਨੀ ਨਿਵਾਸੀ ਹੋਣੇ ਚਾਹੀਦੇ ਹੋ ਅਤੇ 18 ਸਾਲ ਤੋਂ ਬਾਅਦ 10 ਸਾਲ ਕੈਨੇਡਾ ਵਿੱਚ ਰਹੇ ਹੋਣੇ ਚਾਹੀਦੇ ਹਨ। ਜੇ ਤੁਸੀਂ ਕਿਸੇ ਹੋਰ ਦੇਸ਼ ਵਿੱਚ ਰਹੇ ਤਾਂ ਵੀ ਤੁਸੀਂ ਸ਼ਾਇਦ ਪਾ ਸਕਦੇ ਹੋ। ਸਰਕਾਰ ਅਕਸਰ ਆਪਣੇ ਆਪ ਦਾਖਲ ਕਰ ਦਿੰਦੀ ਹੈ, ਅਤੇ 64 ਸਾਲ ਦੇ ਬਾਅਦ ਇੱਕ ਚਿੱਠੀ ਭੇਜਦੀ ਹੈ। ਜੇ ਨਾ ਮਿਲੇ ਤਾਂ ਅਰਜ਼ੀ ਦਿਓ। GIS ਲਈ ਤੁਹਾਨੂੰ OAS ਚਾਹੀਦਾ ਹੈ ਅਤੇ ਕਮਾਈ ਘੱਟ ਹੋਣੀ ਚਾਹੀਦੀ ਹੈ। ਕਈ ਵਾਰ ਸਰਕਾਰ ਆਪਣੇ ਆਪ ਦਾਖਲ ਕਰ ਦਿੰਦੀ ਹੈ, ਪਰ ਜੇ ਨਹੀਂ ਤਾਂ ਅਰਜ਼ੀ ਦਿਓ। ਹੁਣ ਇੱਕ ਨੁਕਸਾਨ ਵੀ ਜਾਣ ਲਓ। ਸੰਨ 2025 ਦੇ ਇਹਨਾਂ ਨਵੇਂ ਨਿਯਮਾਂ ਵਿੱਚ ਇੱਕ ਵੱਡੀ ਮੁਸ਼ਕਲ ਹੈ ਜੋ ਗੁਰਪ੍ਰੀਤ ਕੌਰ ਵਰਗੇ ਲੋਕਾਂ ਨੂੰ ਪਰੇਸ਼ਾਨ ਕਰ ਸਕਦੀ ਹੈ। ਜੇ ਤੁਸੀਂ CPP, OAS ਜਾਂ GIS ਲੈਣਾ ਸ਼ੁਰੂ ਕਰਦੇ ਹੋ ਅਤੇ ਆਪਣੀ ਕਮਾਈ ਸਹੀ ਤਰ੍ਹਾਂ ਨਾ ਦੱਸਦੇ, ਤਾਂ ਸਰਕਾਰ ਤੁਹਾਡਾ ਪੈਸਾ ਵਾਪਸ ਲੈ ਸਕਦੀ ਹੈ। ਮਤਲਬ ਜੇ ਤੁਸੀਂ ਕਿਸੇ ਸਾਲ ਵਿੱਚ ਅਚਾਨਕ ਜ਼ਿਆਦਾ ਕਮਾਈ ਕਰ ਲੈਂਦੇ ਹੋ, ਜਿਵੇਂ ਕੋਈ ਨੌਕਰੀ ਕਰ ਲਈ ਜਾਂ ਪੈਸਾ ਕਿਤੋਂ ਹੋਰ ਆ ਗਿਆ, ਅਤੇ ਇਸ ਬਾਰੇ ਸਰਵਿਸ ਕੈਨੇਡਾ ਨੂੰ ਨਾ ਦੱਸਿਆ, ਤਾਂ ਉਹ ਸੋਚ ਸਕਦੇ ਹਨ ਕਿ ਤੁਸੀਂ ਗਲਤ ਤਰੀਕੇ ਨਾਲ ਪੈਸਾ ਲੈ ਰਹੇ ਹੋ। ਇਸ ਨੂੰ ਓਵਰਪੇਮੈਂਟ ਕਹਿੰਦੇ ਹਨ। ਫਿਰ ਸਰਕਾਰ ਤੁਹਾਨੂੰ ਉਹ ਪੈਸਾ ਵਾਪਸ ਕਰਨ ਲਈ ਕਹੇਗੀ ਜੋ ਇੱਕ ਵਾਰ 1000, 2000 ਜਾਂ ਇਸ ਤੋਂ ਵੀ ਜ਼ਿਆਦਾ ਡਾਲਰ ਹੋ ਸਕਦਾ ਹੈ। ਗੁਰਪ੍ਰੀਤ ਕੌਰ ਲਈ ਇਹ ਮੁਸ਼ਕਲ ਹੋ ਸਕਦਾ ਹੈ ਕਿਉਂਕਿ ਉਸ ਕੋਲ ਵਾਪਸ ਦੇਣ ਲਈ ਇੰਨਾ ਪੈਸਾ ਨਹੀਂ ਹੋ ਸਕਦਾ। ਇਸ ਤੋਂ ਬਚਣ ਲਈ ਤੁਹਾਨੂੰ ਹਰ ਸਾਲ ਆਪਣੀ ਕਮਾਈ ਸਹੀ ਦੱਸਣੀ ਪਵੇਗੀ, ਖਾਸ ਕਰਕੇ ਟੈਕਸ ਫਾਈਲ ਕਰਦੇ ਸਮੇਂ। ਜੇ ਤੁਸੀਂ ਇਹ ਨਾ ਕੀਤਾ ਤਾਂ ਨਾ ਸਿਰਫ ਪੈਸਾ ਵਾਪਸ ਕਰਨਾ ਪਵੇਗਾ, ਸਗੋਂ ਤੁਹਾਡਾ GIS ਜਾਂ OAS ਵੀ ਘੱਟ ਹੋ ਸਕਦਾ ਹੈ। ਇਸ ਨਾਲ ਤੁਹਾਡੀ ਜ਼ਿੰਦਗੀ ਵਿੱਚ ਤਣਾਅ ਵੱਧ ਸਕਦਾ ਹੈ। ਇਸ ਲਈ ਗੁਰਪ੍ਰੀਤ ਕੌਰ ਵਰਗੇ ਲੋਕਾਂ ਨੂੰ ਸਾਵਧਾਨ ਰਹਿਣਾ ਚਾਹੀਦਾ ਹੈ। ਆਪਣੇ ਟੈਕਸ ਸਹੀ ਫਾਈਲ ਕਰੋ, ਸਰਵਿਸ ਕੈਨੇਡਾ ਨੂੰ ਹਰ ਬਦਲਾਅ ਬਾਰੇ ਦੱਸੋ ਅਤੇ ਮਾਈ ਸਰਵਿਸ ਕੈਨੇਡਾ ਖਾਤੇ ਨਾਲ ਸਭ ਕੁਝ ਚੈੱਕ ਕਰਦੇ ਰਹੋ। ਇਹ ਨੁਕਸਾਨ ਤੁਹਾਡੇ ਰਿਟਾਇਰਮੈਂਟ ਦੀ ਸੁਰੱਖਿਆ ਨੂੰ ਖਤਰੇ ਵਿੱਚ ਪਾ ਸਕਦਾ ਹੈ, ਪਰ ਸਹੀ ਜਾਣਕਾਰੀ ਨਾਲ ਤੁਸੀਂ ਇਸ ਤੋਂ ਬਚ ਸਕਦੇ ਹੋ। ਜੇ ਇਹ ਜਾਣਕਾਰੀ ਸਹੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਕਮੈਂਟ 'ਚ ਲਿਖੋ ਪੈਨਸ਼ਨ, ਤਾਂ ਜੋ ਸਾਨੂੰ ਪਤਾ ਲੱਗੇ ਕਿ ਤੁਸੀਂ ਇਸ ਟੌਪਿਕ ਨੂੰ ਹੋਰ ਡਿਟੇਲ 'ਚ ਜਾਣਨਾ ਚਾਹੁੰਦੇ ਹੋ। ਫਿਰ ਅਸੀਂ ਇੱਕ ਹੋਰ ਵੀਡੀਓ ਪੂਰੀ ਡਿਟੇਲ 'ਚ ਬਣਾਵਾਂਗੇ। ਹੁਣ ਸੋਚੋ ਕਿ ਕਦੋਂ ਸ਼ੁਰੂ ਕਰਨਾ ਹੈ। ਜੇ ਗੁਰਪ੍ਰੀਤ ਕੌਰ CPP 60 ਸਾਲ ਵਿੱਚ ਸ਼ੁਰੂ ਕਰਦੀ ਹੈ ਤਾਂ ਉਸ ਨੂੰ ਘੱਟ ਪੈਸਾ ਮਿਲੇਗਾ, ਪਰ ਜਲਦੀ ਮਿਲੇਗਾ। ਜੇ ਉਹ 70 ਸਾਲ ਤੱਕ ਇੰਤਜ਼ਾਰ ਕਰੇ ਤਾਂ ਵੱਧ ਪੈਸਾ ਮਿਲੇਗਾ। OAS ਵੀ 70 ਸਾਲ ਤੱਕ ਰੋਕ ਸਕਦੇ ਹੋ ਅਤੇ ਹਰ ਮਹੀਨੇ 100 ਵਿੱਚੋਂ 6 ਹਿੱਸੇ ਵਾਧਾ ਹੋਵੇਗਾ, ਜੋ 100 ਵਿੱਚੋਂ 36 ਹਿੱਸੇ ਜ਼ਿਆਦਾ ਬਣ ਜਾਂਦਾ ਹੈ। ਇੱਕ ਖਾਸ ਤਰੀਕਾ ਹੈ ਪੋਸਟ ਰਿਟਾਇਰਮੈਂਟ ਬੈਨੀਫਿਟ, ਜਿਸ ਵਿੱਚ ਜੇ ਤੁਸੀਂ CPP ਲੈਂਦੇ ਹੋ ਅਤੇ ਕੰਮ ਵੀ ਕਰਦੇ ਹੋ ਤਾਂ ਹੋਰ ਪੈਸਾ ਪਾ ਸਕਦੇ ਹੋ। OAS ਘੱਟ ਨਾ ਹੋਵੇ, ਇਸ ਲਈ ਆਪਣੇ ਜੀਵਨ ਸਾਥੀ ਨਾਲ ਕਮਾਈ ਵੰਡੋ ਜਾਂ ਪੈਸਾ ਕੱਢਣ ਦਾ ਸਮਾਂ ਸੋਚੋ। GIS ਲਈ ਆਪਣੀ ਕਮਾਈ ਸਹੀ ਦੱਸੋ, ਨਹੀਂ ਤਾਂ ਇਹ ਘੱਟ ਹੋ ਸਕਦਾ ਹੈ। ਮਾਈ ਸਰਵਿਸ ਕੈਨੇਡਾ ਵਿੱਚ ਇੱਕ ਖਾਸ ਚੀਜ਼ ਹੈ ਜਿਸ ਨੂੰ ਸਟੇਟਮੈਂਟ ਆਫ ਕੰਟਰੀਬਿਊਸ਼ਨਸ ਕਹਿੰਦੇ ਹਨ, ਜੋ ਤੁਹਾਡੀ CPP ਦੀ ਜਾਣਕਾਰੀ ਦਿਖਾਉਂਦੀ ਹੈ ਅਤੇ ਸ਼ੁਰੂਆਤ ਸੋਚਣ ਵਿੱਚ ਮਦਦ ਕਰਦੀ ਹੈ। ਇਹ ਨਵੇਂ ਨਿਯਮ ਗੁਰਪ੍ਰੀਤ ਕੌਰ ਅਤੇ ਹਰਦੀਪ ਸਿੰਘ ਵਰਗੇ ਲੋਕਾਂ ਦੀ ਮਦਦ ਕਰਦੇ ਹਨ। ਇਹ ਪੈਸਾ ਤੁਹਾਨੂੰ ਬਿੱਲ ਭਰਨ, ਕਰਿਆਨਾ ਖਰੀਦਣ ਜਾਂ ਆਰਾਮ ਨਾਲ ਜੀਣ ਵਿੱਚ ਸਹਾਇਤਾ ਦਿੰਦਾ ਹੈ। ਸੋਚੋ ਕਿ ਤੁਸੀਂ ਕਦੋਂ ਸ਼ੁਰੂ ਕਰਨਾ ਚਾਹੁੰਦੇ ਹੋ ਅਤੇ ਸਹੀ ਅਰਜ਼ੀ ਦਿਓ। ਇਹ ਤੁਹਾਡਾ ਹੱਕ ਹੈ ਅਤੇ ਇਹ ਤੁਹਾਡੀ ਜ਼ਿੰਦਗੀ ਨੂੰ ਆਸਾਨ ਕਰ ਸਕਦਾ ਹੈ।